ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ, Punjabi kitchen zero ਪੰਜ ਸੌ ਵਾਲੇ। ਸੋ ਆਪ ਜੀ ਨੂੰ, ਜਿਹੜੇ ਮੇਰੇ ਚੈਨਲ ਦੇਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਸੋ ਅੱਜ ਮੈਂ ਬਣਾਉਣ ਲੱਗੀ ਆ ਘਰ ਦੀ ਗ੍ਰੀਨ ਟੀ। ਸੋ ਪੀ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਆ। ਹੁਣ ਆਪਾਂ ਦੇਖੋ ਇੱਥੇ ਫਰਾਈ ਪੈਨ ਰੱਖ ਦਿੱਤਾ ਹੋਇਆ ਗੈਸ ਤੇ। ਹੁਣ ਆਪਾਂ ਇਹਨੂੰ ਕਰਾਂਗੇ ਗੈਸ ਨੂੰ ਔਨ। ਹੁਣ ਆਪਾਂ ਇਹਦੇ ਵਿੱਚ ਦੋ ਗਲਾਸ ਦੇ ਬਰਾਬਰ ਪਾਣੀ ਪਾਵਾਂਗੇ। ਦੋ ਗਲਾਸ ਪਾਣੀ ਇਹਦੇ ਵਿੱਚ ਪਾਤਾ ਹੋਇਆ ਮੈਂ। ਹੁਣ ਇਹਦੇ ਵਿੱਚ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਟੀਸਪੂਨ ਜੀਰਾ, ਕਿਉਂਕਿ ਜੀਰਾ weight loss ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਇਹਦੇ ਨਾਲ weight loss ਹੁੰਦਾ ਹੈ, ਇਸ ਕਰਕੇ ਜੀਰਾ ਪਾਇਆ। ਆਪਾਂ ਦੋ ਗਲਾਸ ਬਣਾਏ ਆ ਤੇ ਆਪਾਂ ਦੋ ਹੀ ਦੋ ਕਾਲੀਆਂ ਮਿਰਚਾਂ ਵਿੱਚ ਪਾਵਾਂਗੇ। ਕਾਲੀ ਮਿਰਚ ਜਿਹੜੀ ਹੁੰਦੀ ਹੈ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਹੈ। ਹੁਣ ਇੱਕ ਚਮਚਾ ਅਸੀਂ ਇਹਦੇ ਵਿੱਚ ਪਾਵਾਂਗੇ ਸੌਂਫ। ਇਹ ਆਪਣੇ ਸਰੀਰ ਵਿੱਚ ਬਹੁਤ ਵਧੀਆ, ਆਪਣੀ ਪਾਚਨ ਸ਼ਕਤੀ ਨੂੰ ਸਹੀ ਰੱਖਦੀ ਆ, ਇਸ ਕਰਕੇ ਆਪਾਂ ਇੱਕ ਟੀਸਪੂਨ ਸੌਂਫ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਟੀਸਪੂਨ ਪਾਵਾਂਗੇ ਜਵੈਣ, ਕਿਉਂਕਿ ਇਹ ਵੀ ਆਪਣੇ ਪੇਟ ਨੂੰ ਸਹੀ ਰੱਖਦੀ ਆ, ਸਾਫ਼ ਰੱਖਦੀ ਆ, ਗੈਸ ਨਹੀਂ ਬਣਨ ਦਿੰਦੀ, ਇਸ ਕਰਕੇ ਆਪਾਂ ਇੱਕ ਟੀਸਪੂਨ ਜਵੈਣ ਦੀ ਪਾਈ ਆ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜੀ ਜਿਹੀ ਦਾਲਚੀਨੀ। ਇੰਨਾ ਕੁ ਟੁਕੜਾ ਆਪਾਂ ਦਾਲਚੀਨੀ ਦਾ ਪਾਵਾਂਗੇ ਤੋੜ ਕੇ। ਹੁਣ ਆਪਾਂ ਇਹਨੂੰ ਥੋੜਾ ਜਿਹਾ ਉਬਲਣ ਦੇਵਾਂਗੇ। ਬਸ ਇਹਨੂੰ ਇੰਨਾ ਕੀ ਉਬਾਲਣਾ ਹੈ। ਆਪਾਂ ਦੋ ਗਲਾਸ ਪਾਣੀ ਦੇ ਪਾਏ ਨੇ ਤੇ ਪੌਣੇ ਪੌਣੇ ਗਲਾਸ ਰਹਿ ਜਾਣ, ਤੇ ਇੰਨਾ ਕੁ ਹੀ ਇਹਨੂੰ ਉਬਾਲਣਾ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹੁਣ ਵੇਖੋ, ਇਹ ਪੂਰਾ ਉਬਲ ਰਹੀ ਹੈ ਆਪਣੀ ਗ੍ਰੀਨ ਟੀ ਜਿਹੜੀ ਆਪਾਂ ਬਣਾਈ ਹੈ। ਹੁਣ ਬਸ ਇਹਨੂੰ ਇਹ ਹੋ ਚੁੱਕੀ ਹੈ, ਆਪਾਂ ਇਹਨੂੰ ਥੱਲੇ ਉਤਾਰਾਂਗੇ। ਗੈਸ ਨੂੰ ਆਪਾਂ ਕਰਾਂਗੇ ਬੰਦ। ਹੁਣ ਆਪਾਂ ਇਹਨੂੰ ਉਤਾਰ ਲਵਾਂਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੁਣ ਆਪਾਂ ਵੇਖੋ, ਛਾਲਣੀ ਦੇ ਨਾਲ ਇਹਨੂੰ ਛਾਣ ਲਵਾਂਗੇ।
ਵਾਹਿਗੁਰੂ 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 ਵਾਹਿਗੁਰੂ।
ਹੁਣ ਆਪਾਂ ਦੋ ਗਲਾਸ ਲੈ ਲਏ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਕਾਲਾ ਨਮਕ ਪਾਵਾਂਗੇ। ਥੋੜਾ ਥੋੜਾ ਆਪਾਂ ਕਾਲਾ ਨਮਕ ਪਾ ਲਿਆ। ਹੁਣ ਆਪਾਂ ਥੋੜਾ ਜਿਹਾ ਆਪਾਂ ਨਿੰਬੂ ਇਹਦੇ ਵਿੱਚ ਨਿਚੋੜਾਂਗੇ। ਨਿੰਬੂ ਦੇ ਨਾਲ ਇਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ, ਸਵਾਦ ਬਹੁਤ ਬਣ ਜਾਂਦੀ ਹੈ। ਤੇ ਜਿਹੜੀ ਆਪਾਂ ਕਿਤੋਂ ਵੀ ਬਾਹਰੋਂ ਗ੍ਰੀਨ ਟੀ ਲਿਆਉਂਦੇ ਹਾਂ, ਉਹਦੇ ਨਾਲੋਂ ਕਿਤੇ ਜ਼ਿਆਦਾ ਸਵਾਦ ਹੁੰਦੀ ਹੈ। ਸੋ ਬਣਾ ਕੇ ਜ਼ਰੂਰ ਪੀ ਕੇ ਵੇਖਿਓ, ਇਹ ਘਰ ਦੀ ਬਣੀ ਹੋਈ ਆ। ਨਾਲੇ ਇਹਦੇ ਨਾਲ ਤੇ ਸਰੀਰ ਆਪਣਾ ਸੈੱਟ ਰਹਿੰਦਾ, ਨਾਲੇ weight loss ਵੀ ਹੁੰਦਾ ਹੈ। ਜਿਹੜੀ ਆਪਾਂ ਚਾਹ ਪੀਂਦੇ ਹਾਂ, ਉਹ ਚਾਹ ਨੂੰ ਛੱਡ ਕੇ ਇਹ ਪੀ ਕੇ ਵੇਖੋ, ਤੁਹਾਡਾ ਚਾਹ ਪੀਣ ਦਾ ਮਨ ਕਦੀ ਨਹੀਂ ਕਰੇਗਾ ਜੇ ਆਪਾਂ ਇਹ ਪੀਣੀ ਸ਼ੁਰੂ ਕਰਤੀ। ਸੋ ਆਪਾਂ ਪੀ ਕੇ ਹੁਣ ਪੁੱਛਦੇ ਹਾਂ ਸਰਦਾਰ ਜੀ ਨੂੰ ਕਿੱਦਾਂ ਦੀ ਬਣੀ, ਸੋ ਤੁਹਾਨੂੰ ਦੱਸਣਗੇ। ਚਲੋ ਹੁਣ ਪੀ ਕੇ ਦਿਖਾਓ ਕਿ ਕਿੱਦਾਂ ਦੀ ਬਣੀ ਹੈ। ਮੈਂ ਲੱਗੀ ਹੁਣ ਸਰਦਾਰ ਜੀ ਨੂੰ ਦੇਣ ਗ੍ਰੀਨ ਟੀ। ਸੋ ਆ ਜਾਓ, ਪੁੱਛੀਏ ਸਰਦਾਰ ਜੀ ਨੂੰ ਕਿਸ ਤਰ੍ਹਾਂ ਦੀ ਬਣੀ ਹੈ, ਪੀ ਕੇ ਦਿਖਾਓ।
ਵਾਹਿਗੁਰੂ।
ਬਹੁਤ ਸੋਹਣੀ ਆ ਰਹੀ ਹੈ।
ਹੂੰ ਦੇਖੋ, ਵਧੀਆ ਬਣੀ।
ਵਾਓ, ਕੀ ਬਾਤ ਹੈ, ਬਹੁਤ ਸੋਹਣੀ ਜੀ, ਬਹੁਤ ਸੋਹਣੀ।
ਇਸ ਤਰ੍ਹਾਂ ਹੀ ਵੇਖੋ, ਆਪਾਂ ਘਰ ਦੀ ਬਣੀ ਗ੍ਰੀਨ ਟੀ ਆਪਾਂ ਬਣਾ ਕੇ ਪੀ ਸਕਦੇ ਹਾਂ।
ਔਰ ਜੇ ਆਪਾਂ ਬਾਹਰੋਂ ਲਿਆਉਂਦੇ ਹਾਂ ਕਈ ਵਾਰਾਂ, ਚਲੋ ਉਹ ਵੀ ਵਧੀਆ ਹੁੰਦੀ ਆਪਣੀ ਜਗ੍ਹਾ, ਪਰ ਆਪਾਂ ਘਰ 'ਚ ਜੇ ਬਣਾ ਲਈਏ ਉਹ ਸਭ ਤੋਂ ਵਧੀਆ। ਆਪਾਂ ਘਰ ਦੀਆਂ ਚੀਜ਼ਾਂ ਤੋਂ ਹੀ ਬਣ ਜਾਂਦੀ ਆ, ਤੋ ਆਪਾਂ ਘਰ ਦੀਆਂ ਚੀਜ਼ਾਂ ਤੋਂ ਬਣਾ ਕੇ ਗ੍ਰੀਨ ਟੀ ਪੀ ਸਕਦੇ ਹਾਂ। ਤੋ ਸੁਬਾਹ ਸ਼ਾਮ ਇਹਨੂੰ ਪੀਓ, ਨਾਲੇ ਤੇ weight loss ਵੀ ਹੋਊਗਾ, ਨਾਲੇ ਆਪਣਾ ਸਰੀਰ ਸੈੱਟ ਰਹੂਗਾ, ਨਾਲੇ ਚਾਹ ਦੀ ਜਿਹੜੀ ਕਰੇਵਿੰਗ ਹੁੰਦੀ ਆਪਾਂ ਨੂੰ ਉਹ ਹਟ ਜਾਏਗੀ ਇਹਦੇ ਨਾਲ। ਤੇ ਗ੍ਰੀਨ ਟੀ ਜ਼ਰੂਰ ਬਣਾਓ, ਪੀ ਕੇ ਦੇਖੋ। ਜੇ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਐਂਡ ਸ਼ੇਅਰ ਵੀ ਕਰ ਦਿਓ। ਸੋ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।